ਸਤਿ ਸ਼੍ਰੀ ਅਕਾਲ ਜੀ ਸਾਰਿਆਂ ਨੂੰ। ਇਮਰਾਨ ਖਾਨ ਦਾ ਜੇਲ੍ਹ ਦੇ ਵਿੱਚ ਕਹਿੰਦੇ ਮਰਡਰ ਹੋ ਗਿਆ ਤੇ ਕਾਫੀ ਜ਼ਿਆਦਾ ਰੌਲਾ ਪੈ ਰਿਹਾ ਇਸ ਗੱਲ ਦਾ। ਤੇ ਉਹਨਾਂ ਦੀ ਜੋ ਪਾਰਟੀ ਹੈ ਪੀਟੀਆਈ, ਤਹਿਰੀਕ ਇਨਸਾਫ, ਉਹ ਵੀ ਹੁਣ ਮੂਵਮੈਂਟ ਬਣਾਉਣ ਦੀ ਕੋਸ਼ਿਸ਼ ਕਰ ਰਹੀ ਹੈ, ਉੱਥੇ ਧਰਨੇ ਲਾ ਰਹੀ ਹੈ। ਤੇ ਉਹਦੀਆਂ ਜੋ ਭੈਣਾਂ ਸੀ, ਉਹਨਾਂ ਨੂੰ ਵੀ ਉੱਥੋਂ ਜੇਲ੍ਹ ਦੇ ਬਾਹਰ ਉਹਨਾਂ ਨੇ ਪ੍ਰੋਟੈਸਟ ਕੀਤਾ ਤੇ ਉਹਨਾਂ ਨੂੰ ਬੇਇੱਜ਼ਤ ਕੀਤਾ ਗਿਆ ਤੇ ਇੱਕ ਉਹਨਾਂ ਦੀ ਭੈਣ ਨੂੰ ਹਿਰਾਸਤ ਵਿੱਚ ਵੀ ਲਿਆ ਗਿਆ। ਤੇ ਉੱਥੇ ਮੂਵਮੈਂਟ ਵੱਧਦੀ ਜਾ ਰਹੀ ਹੈ, ਲੋਕ ਇਕੱਠੇ ਹੋਣ ਲੱਗ ਗਏ ਹੈ। ਪਹਿਲਾਂ ਵੀ ਉਹਨਾਂ ਦੇ ਬਾਰੇ ਕਈ ਇਦਾਂ ਦੀਆਂ ਗੱਲਾਂ ਬਾਤਾਂ ਸਾਹਮਣੇ ਆਈਆਂ ਕਿ ਉਹਨਾਂ ਦਾ ਜੇਲ੍ਹ ਦੇ ਵਿੱਚ ਕੋਈ ਕੁਕਰਮ ਕਰ ਦਿੱਤਾ ਗਿਆ ਹੈ। ਫੇਰ ਆਈ ਜੀ ਉਹ ਉੱਥੇ ਮੁਰਗੇ ਬੜੇ ਖਾਂਦਾ ਹੈ। ਹੋਰ ਵੀ ਯਾਨੀ ਕਿ ਇਦਾਂ ਦੀਆਂ ਐਡੇ ਵੱਡੇ ਜ਼ਿੰਮੇਵਾਰ ਬੰਦੇ ਦੇ ਨਾਲ ਇਦਾਂ ਦੀਆਂ ਜੇਲ੍ਹਾਂ ਦੇ ਵਿੱਚ, ਦੇਖ ਲਓ, ਸਰਕਾਰ ਦੀ ਕਸਟਡੀ ਦੇ ਵਿੱਚ ਬੰਦਾ ਬੈਠਾ ਹੋਵੇ ਤੇ ਉਹਦੇ ਨਾਲ ਇਦਾਂ ਦੀਆਂ ਗੱਲਾਂ ਬਾਤਾਂ ਸਾਹਮਣੇ ਆਉਣ, ਇੱਥੋਂ ਪਤਾ ਲੱਗਦਾ ਵੀ ਉਹ ਦੇਸ਼ ਕਿਹਦੇ ਹੱਥਾਂ 'ਚ ਹੈ ਤੇ ਕੀ ਉਸ ਦੇਸ਼ ਦੀ ਪਲਾਨਿੰਗ ਹੈ ਤੇ ਕੀ ਸਰਕਾਰ ਹੈ। ਇੱਥੋਂ ਤੁਸੀਂ ਅੰਦਾਜ਼ਾ ਲਾ ਸਕਦੇ ਹੋ ਕਿ ਉਹ ਦੇਸ਼ ਕਿਹੜੇ ਤਰੀਕੇ ਨਾਲ ਚੱਲ ਰਿਹਾ, ਜਿੱਥੇ ਕੋਈ ਨਾ ਪੋਲੀਟੀਸ਼ੀਅਨ ਸੇਫ ਆ, ਨਾ ਕੋਈ ਉੱਥੇ ਕੋਈ ਉਹਨਾਂ ਦਾ ਵੱਡਾ ਆਫੀਸਰ ਸੇਫ ਆ, ਨਾ ਕੋਈ ਪਬਲਿਕ ਸੇਫ ਆ। ਮਹਿੰਗਾਈ ਇੰਨੀ ਉੱਥੇ ਜ਼ਿਆਦਾ, 25 ਲੱਖ ਰੁਪਏ ਦੀ ਸਵਿਫਟ ਕਾਰ ਆ ਉੱਥੇ, 250-300 ਰੁਪਏ ਦਾ ਉੱਥੇ ਤੇਲ ਦੇ ਰੇਟ ਨੇ, ਹੋਰ ਵੀ ਬਿਜਲੀ ਬਹੁਤ ਮਹਿੰਗੀ ਹੈ। ਤੇ ਫੇਰ ਵੀ ਇਦਾਂ ਦੇ ਹਾਲਾਤ ਨੇ। ਦੇਖ ਲਓ, ਧੱਕੇ ਨਾਲ ਇਹਨਾਂ ਦੀ ਉੱਥੇ ਸਰਕਾਰ ਬਣੀ ਹੈ। ਇਮਰਾਨ ਖਾਨ ਨਾਲ ਲਗਾਤਾਰ ਉੱਥੇ ਧੱਕਾ ਹੋ ਰਿਹਾ ਹੈ। ਤੇ ਹਾਲਾਂਕਿ ਉਹ ਵਧੀਆ ਬੰਦਾ, ਉਹਨੇ ਪਾਕਿਸਤਾਨ ਦੇ ਹਾਲਾਤ ਕੁਛ ਹੱਦ ਤੱਕ ਸੁਧਾਰਨ ਦੀ ਕੋਸ਼ਿਸ਼ ਕੀਤੀ, ਉਹਨੇ ਇੰਡੀਆ ਨਾਲ ਵੀ ਸਬੰਧ ਸਹੀ ਕਰਨ ਦੀ ਕੋਸ਼ਿਸ਼ ਕੀਤੀ, ਪਰ ਉੱਥੋਂ ਦਾ ਜੋ ਫੌਜੀ ਕਾਨੂੰਨ ਆ, ਫੌਜ ਦੇ ਅੰਡਰ ਉਹ ਦੇਸ਼ ਹੈ, ਉਹ ਜੋ ਚਾਹੁੰਦੇ ਉਹੀ ਹੁੰਦਾ ਹੈ। ਜਿਹੜਾ ਫੌਜ ਦੇ ਅਕੋਰਡਿੰਗ ਨਹੀਂ ਚੱਲਦਾ, ਉਹ ਉੱਥੇ ਨਹੀਂ ਕਾਮਯਾਬ ਹੁੰਦਾ। ਤੇ ਉਹਨੇ ਇਹ ਚੀਜ਼ਾਂ ਸਾਰੀਆਂ ਠੀਕ ਕਰਨ ਦੀ ਕੋਸ਼ਿਸ਼ ਕੀਤੀ। ਉਹਨੇ ਦੇਖਿਆ ਕਿ ਇੰਡੀਆ ਦੇ ਨਾਲ ਸਾਨੂੰ ਵਿਗਾੜ ਪਾ ਕੇ ਕੁਝ ਨਹੀਂ ਮਿਲਣਾ, ਇੰਡੀਆ ਦੇ ਨਾਲ ਜੇ ਮਿਲ ਕੇ ਚੱਲਾਂਗੇ ਤੇ ਇੰਡੀਆ ਸਾਡੀ ਮਦਦ ਵੀ ਕਰੂਗਾ, ਤੇ ਜੇ ਉਹਦੇ ਖਿਲਾਫ ਚੱਲਾਂਗੇ ਤੇ ਕੁਝ ਨਹੀਂ ਨਿਕਲਣਾ। ਇੰਡੀਆ ਦੇ ਸਾਹਮਣੇ 20 ਮਿੰਟ ਦੀ ਮਾਰ ਨਹੀਂ ਹੈ ਇਹ ਦੇਸ਼। ਹਾਲਾਂਕਿ ਉਹਦੇ ਪਿੱਛੇ ਕੁਝ ਤਾਕਤਾਂ ਇਦਾਂ ਦੀਆਂ ਨੇ ਜਿਹੜੀਆਂ ਉਹਦੇ ਰਾਹੀਂ ਇੰਡੀਆ ਦੇ ਉੱਤੇ ਕੋਈ ਇਦਾਂ ਦਾ ਪ੍ਰਭਾਵ ਪਾਉਣ ਦੀ ਕੋਸ਼ਿਸ਼ ਕਰਦੀਆਂ, ਪਰ ਇੰਡੀਆ ਦੇ ਉੱਤੇ ਇਹਨਾਂ ਗੱਲਾਂ ਦਾ ਨਾ ਤਾਂ ਕੋਈ ਅਸਰ ਪੈਣਾ, ਨਾ ਕੋਈ ਇਹਨਾਂ ਗੱਲਾਂ ਨਾਲ ਕੋਈ ਹੋਰ ਇੰਡੀਆ ਨੂੰ ਇਦਾਂ ਕੋਈ ਨੁਕਸਾਨ ਕਰ ਪਾਉਣਾ ਇਹਨਾਂ ਨੇ। ਸਿਰਫ ਇਹ ਤਾਂ ਆਪਣੇ ਦੇਸ਼ ਨੂੰ ਦੇਖਣ, ਜਿਹੜੀ ਚੀਜ਼ ਇਹ ਕੰਟਰੋਲ ਆਪਦੇ ਦੇਸ਼ ਦਾ ਸੁਧਾਰ ਕਰਨ। ਬਾਕੀ ਇੰਡੀਆ ਦੇ ਅੱਗੇ ਤਾਂ ਕੋਈ ਚੀਜ਼ ਨਹੀਂ ਹੈ। ਇੰਡੀਆ ਤਾਂ ਬਹੁਤ ਵਧੀਆ ਤਰੱਕੀ ਕਰ ਰਿਹਾ ਹੈ। ਰੂਲ ਆਫ ਲਾਅ ਆ, ਕਾਨੂੰਨ ਦਾ ਰਾਜ ਹੈ ਇੱਥੇ। ਇੱਥੇ ਕਿਸੇ ਪਾਰਟੀ ਦਾ, ਕਿਸੇ ਲੀਡਰ ਦਾ ਸੁਣਿਆ ਕਿ ਕਿਸੇ ਨਾਲ ਧੱਕਾ ਹੋ ਗਿਆ ਜਾਂ